ਤੇ ਹੁਸ਼ਿਆਰਪੁਰ ਦੇ ਪਿੰਡ ਮੇਵਾ 'ਚ ਪੁਲਿਸ ਤੇ ਨਸ਼ਾ ਤਸਕਰਾਂ ਵਿਚਾਲੇ ਮੁੱਠਭੇੜ ਹੋਈ ਤਾਂ ਐਨਕਾਊਂਟਰ 'ਚ ਨਸ਼ਾ ਤਸਕਰ ਢੇਰ ਹੋ ਗਿਆ, ਜਦਕਿ ਪੁਲਿਸ ਦੇ ਦੋ ਮੁਲਾਜ਼ਮ ਜ਼ਖਮੀ ਹੋਏ ਨੇ। ਨਸ਼ਾ ਤਸਕਰ ਦਾ ਰਿਕਾਰਡ ਸੁਣ ਕੇ ਹਰ ਕੋਈ ਹੈਰਾਨ ਹੈ।
ਹੁਸ਼ਿਆਰਪੁਰ 'ਚ ਐਨਕਾਊਂਟਰ, ਲੋੜੀਂਦਾ ਨਸ਼ਾ ਤਸਕਰ ਢੇਰ, ਦੋ ਪੁਲਿਸ ਮੁਲਾਜ਼ਮ ਹੋਏ ਜ਼ਖਮੀ। ਸਮਾਂ ਸਵੇਰ ਦਾ ਸੀ ਜਦੋਂ ਪੁਲਿਸ ਪਾਰਟੀ ਨਸ਼ਾ ਤਸਕਰ ਸੁੱਚਾ ਸਿੰਘ ਦੇ ਇਸ ਘਰ ਦੇ ਵਿੱਚ ਉਸ ਨੂੰ ਗ੍ਰਿਫਤਾਰ ਕਰਨ ਦੇ ਲਈ ਪਹੁੰਚੀ ਤਾਂ ਸੁੱਚਾ ਸਿੰਘ ਨੇ ਪਰਿਵਾਰ ਦੇ ਸਮੇਤ ਪੁਲਿਸ ਤੇ ਫਾਇਰਿੰਗ ਕਰ ਦਿੱਤੀ। ਪੁਲਿਸ ਦੀ ਜਵਾਬੀ ਫਾਇਰਿੰਗ ਦੇ ਵਿੱਚ ਨਸ਼ਾ ਤਸਕਰ ਸੁੱਚਾ ਸਿੰਘ ਗੰਭੀਰ ਰੂਪ ਨਾਲ ਜ਼ਖਮੀ ਹੋਇਆ, ਜਿਸ ਦੀ ਹਸਪਤਾਲ ਪਹੁੰਚ ਕੇ ਮੌਤ ਹੋ ਗਈ ਹੈ।
ਇਹ ਜੋ ਘਰ ਆ, ਇਹ ਦਸੂਹਾ ਥਾਣੇ ਦੇ ਅੰਦਰ ਇੱਕ ਪਿੰਡ ਆਂਦਾ, ਉਸ ਦਾ ਇਹ ਘਰ ਆ, ਜਿੱਥੇ ਅੱਜ ਸਵੇਰੇ ਦਸੂਹਾ ਪੁਲਿਸ ਨੇ ਜਦੋਂ ਰੇਡ ਕੀਤੀ ਤਾਂ ਸੁੱਚਾ ਸਿੰਘ ਨਾਮ ਦੇ ਵਿਅਕਤੀ ਦੇ ਜੋ ਕਿ ਪੁਲਿਸ ਵੱਲੋਂ ਗੋਲੀ ਲੱਗ ਜਾਂਦੀ ਹੈ ਤੇ ਜਿਸ ਦੀ ਮੌਤ ਹੋ ਜਾਂਦੀ ਹੈ। ਅੱਜ ਸਵੇਰੇ ਦਸੂਹਾ ਪੁਲਿਸ ਇੱਕ ਨਸ਼ਾ ਤਸਕਰ ਦੀ ਭਾਲ ਦੇ ਵਿੱਚ ਜਦੋਂ ਮੇਵਾ ਪਿੰਡ ਮਿਆਣੀ ਦੇ ਵਿੱਚ ਪਹੁੰਚਦੀ ਹੈ ਤਾਂ ਨਸ਼ਾ ਤਸਕਰਾਂ ਦੇ ਵੱਲੋਂ ਪੁਲਿਸ ਦੇ ਉੱਤੇ ਫਾਇਰ ਕਰ ਦਿੱਤੇ ਜਾਂਦੇ ਹਨ ਤੇ ਜਵਾਬੀ ਕਾਰਵਾਈ ਦੇ ਵਿੱਚ ਜੋ ਨਸ਼ਾ ਤਸਕਰ ਸੁੱਚਾ ਸਿੰਘ ਪੁੱਤਰ ਅਵਤਾਰ ਸਿੰਘ, ਜਿਸ ਦੀ ਕੀ ਉਮਰ ਪੰਜਾਹ ਸਾਲ ਦੱਸੀ ਜਾ ਰਹੀ ਹੈ, ਉਸ ਦੇ ਗੋਲੀ ਲੱਗਣ ਕਾਰਨ ਜਿਸ ਦੀ ਮੌਤ ਹੋ ਗਈ।
ਮੁੱਠਭੇੜ ਹੁਸ਼ਿਆਰਪੁਰ ਦੇ ਪਿੰਡ ਮੇਵਾ ਮਿਆਣੀ ਦੇ ਵਿੱਚ ਹੋਈ ਹੈ। ਮੁੱਠਭੇੜ 'ਚ ਪੁਲਿਸ ਮੁਲਾਜ਼ਮ ਸਤਨਾਮ ਸਿੰਘ ਤੇ ਕਾਂਸਟੇਬਲ ਗੁਰਵਿੰਦਰ ਸਿੰਘ ਜ਼ਖਮੀ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਮੁਲਾਜ਼ਮ ਦੇ ਸਿਰ 'ਚ ਗੋਲੀ ਲੱਗੀ ਹੈ। ਤਾਂ ਨਸ਼ਾ ਤਸਕਰ ਤੇ ਪਹਿਲਾਂ ਤੋਂ ਦਸ ਤੋਂ ਬਾਰਾਂ ਮਾਮਲੇ ਦਰਜ ਨੇ।
ਮੇਵਾ ਮਿਆਣੀ ਪਿੰਡ ਜਿਹੜਾ ਪੁਰਾਣੇ ਤਸਕਰ ਹੈਗੇ, ਇਹਨਾਂ ਦੇ ਦਸ ਤੋਂ ਜ਼ਿਆਦਾ ਕੇਸ ਰਜਿਸਟਰਡ ਹੈਗੇ ਆ। ਉਹਨਾਂ ਦੇ ਘਰੇ ਜਦੋਂ ਅੱਜ ਰੇਡ ਕੀਤਾ ਤੇ ਉਹਦੇ ਵੱਲੋਂ ਸੁੱਚਾ ਸਿੰਘ ਨਾਂ ਦਾ ਜਿਹੜਾ ਇਹਦੇ ਘਰ ਦਾ ਮਾਲਕ ਹੈ, ਉਹਨੇ ਪੁਲਿਸ ਪਾਰਟੀ ਤੇ ਸਮੇਤ ਆਪਣੇ ਪਰਿਵਾਰ ਹਮਲਾ ਕਰ ਦਿੱਤਾ, ਜਿਹਦੇ ਸਾਡੇ ਦੋ ਮੁਲਾਜ਼ਮ ਇੰਜਰਡ ਹੋਏ ਆ, ਐਸਆਈ ਸਤਨਾਮ ਸਿੰਘ ਤੇ ਐਸਆਈ ਗੁਰਮਿੰਦਰ, ਕਾਂਸਟੇਬਲ ਗੁਰਮਿੰਦਰ। ਔਰ ਉਹਦੀ ਕ੍ਰਾਸ ਜਦੋਂ ਹਮਲਾ ਕੀਤਾ ਤੇ ਸਾਡੇ ਵੱਲੋਂ ਵੀ ਫਾਇਰਿੰਗ ਹੋਈ, ਉਹਦੇ ਵਿੱਚ ਸੁੱਚਾ ਸਿੰਘ ਜਿਹੜਾ ਇੱਥੇ ਜ਼ਖਮੀ ਹੋ ਗਿਆ ਸੀ, ਸਾਰਿਆਂ ਨੂੰ ਹਸਪੀਟਲ ਲੈ ਗਏ ਔਰ ਡੂਰਿੰਗ ਇਲਾਜ ਹੀ ਸੁੱਚਾ ਸਿੰਘ ਦੀ ਜਿਹੜੀ ਪਤਾ ਲੱਗਾ ਸਾਨੂੰ ਉਹਦੀ ਡੈਥ ਹੋ ਗਈ।
ਪੁਲਿਸ ਨੂੰ ਨਸ਼ਾ ਤਸਕਰ ਦੇ ਘਰ ਤੋਂ ਤੇਜ਼ਧਾਰ ਹਥਿਆਰ ਬਰਾਮਦ ਹੋਏ ਨੇ। ਪੁਲਿਸ ਮੁਤਾਬਿਕ ਸੁੱਚਾ ਸਿੰਘ ਲੰਬੇ ਸਮੇਂ ਤੋਂ ਨਸ਼ਾ ਤਸਕਰੀ ਕਰ ਰਿਹਾ ਸੀ, ਜਿਸ ਤੋਂ ਘਰ 'ਚੋਂ ਸੈਂਕੜੇ ਲੋਕ ਨਸ਼ਾ ਲੈਣ ਪਹੁੰਚਦੇ ਸਨ।
ਸਾਰਾ ਨਗਰ ਹੀ ਕਹਿ ਰਿਹਾ ਹੈਗਾ ਵੀ ਬਹੁਤ ਸਾਰੇ ਦਰਿਆ ਤੋਂ ਪਾਰ ਤੋਂ ਬੰਦੇ ਆਉਂਦੇ ਆ ਔਰ ਇੱਧਰਲੇ ਪਾਸਿਓਂ ਤੋਂ ਵੀ ਕਰੀਬ ਗਿਣਤੀ ਜਿਹੜੀ ਆ ਸੈਂਕੜਿਆਂ 'ਚ ਹੈ ਉਹਦੀ, ਔਰ ਉਹਦੇ ਕਰਕੇ ਹੀ ਇਹਨਾਂ ਦੀ ਪਿੰਡ ਤੋਂ ਇਨਫੋਰਮੇਸ਼ਨ ਵਾਰ-ਵਾਰ ਸਾਨੂੰ ਆ ਰਹੀਆਂ ਸੀਗੀਆਂ, ਉਹਦੇ ਸੰਬੰਧੀ ਹੀ ਅੱਜ ਅਸੀਂ ਰੇਡ ਕੀਤੇ ਆ।
ਨਸ਼ਾ ਤਸਕਰ ਸੁੱਚਾ ਸਿੰਘ ਦੀ ਉਮਰ ਪੰਜਾਹ ਸਾਲ ਦੱਸੀ ਜਾ ਰਹੀ ਹੈ। ਕਾਬਲੇ ਗੌਰ ਹੈ ਕਿ ਪੁਲਿਸ ਨੂੰ ਲੰਮੇ ਸਮੇਂ ਤੋਂ ਪਿੰਡ ਚੋਂ ਨਸ਼ੇ ਦੀ ਵਿਕਰੀ ਨੂੰ ਲੈ ਕੇ ਸ਼ਿਕਾਇਤਾਂ ਮਿਲ ਰਹੀਆਂ ਸਨ, ਜਿਸ ਤੋਂ ਬਾਅਦ ਪੁਲਿਸ ਨੇ ਅਚਨਚੇਤ ਛਾਪਾ ਮਾਰਿਆ ਅਤੇ ਭਵਿੱਖ ਦੇ ਲਈ ਵੀ ਸਾਫ਼ ਕਰ ਦਿੱਤਾ ਹੈ ਕਿ ਨਸ਼ੇ ਦੇ ਖਿਲਾਫ ਜ਼ੀਰੋ ਟੋਲਰੈਂਸ ਹੈ। ਹੁਸ਼ਿਆਰਪੁਰ ਤੋਂ ਅਮਰੀਕ ਕੁਮਾਰ, news18 punjab.
ਤੇ ਖਬਰ ਸੰਗਰੂਰ ਤੋਂ। ਸੰਗਰੂਰ ਜ਼ਹਿਰੀਲੀ ਸ਼ਰਾਬ ਕਾਂਡ ਤੋਂ ਬਾਅਦ ਪੁਲਿਸ ਤੇ ਐਕਸਾਈਜ਼ ਮਹਿਕਮਾ ਪੂਰੀ ਤਰ੍ਹਾਂ ਐਕਸ਼ਨ 'ਚ ਆ ਗਿਆ। ਐਕਸਾਈਜ਼ ਮਹਿਕਮੇ ਨੇ ਡੇਰਾਬੱਸੀ ਦੇ ਬੇੜਾ ਪਿੰਡ 'ਚ ਛਾਪੇਮਾਰੀ ਕਰਕੇ ਦੋ ਹਜ਼ਾਰ ਲੀਟਰ ਤੋਂ ਵੀ ਜ਼ਿਆਦਾ ਲਾਹਣ ਤੇ ਪੰਜ ਸੌ ਲੀਟਰ ਦੇ ਕਰੀਬ ਨਜਾਇਜ਼ ਸ਼ਰਾਬ ਬਰਾਮਦ ਕੀਤੀ।
ਡਰਮ, ਡੱਬੇ, ਬੋਤਲਾਂ ਤੇ ਸ਼ਰਾਬ ਬਣਾਉਣ ਦਾ ਇਹ ਸਮਾਨ। ਡੇਰਾਬੱਸੀ ਦੇ ਸੁਨਸਾਨ ਇਲਾਕੇ 'ਚ ਐਕਸਾਈਜ਼ ਵਿਭਾਗ ਦੀ ਟੀਮ ਸ਼ਰਾਬ ਬਣਾਉਣ ਦਾ ਸਮਾਨ ਦੇਖ ਕੇ ਹੈਰਾਨ ਰਹਿ ਗਈ। ਦਰਅਸਲ ਪੁਲਿਸ ਨੂੰ ਪਿੰਡ ਬੇੜਾ 'ਚ ਲਾਹਣ ਤੇ ਨਜਾਇਜ਼ ਸ਼ਰਾਬ ਬਣਾਉਣ ਦੀ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਉਹ ਪੁਲਿਸ ਦੀ ਟੀਮ ਦੇ ਨਾਲ ਉੱਥੇ ਪਹੁੰਚ ਗਈ ਤੇ ਛਾਪੇਮਾਰੀ ਸ਼ੁਰੂ ਕਰ ਦਿੱਤੀ। ਇੱਥੇ ਅੱਧੇ ਬਣੇ ਇਸ ਘਰ ਦੇ ਪਿੱਛੇ ਝਾੜੀਆਂ 'ਚ ਲੁਕਾ ਕੇ ਨਜਾਇਜ਼ ਸ਼ਰਾਬ ਬਣਾਈ ਜਾ ਰਹੀ ਸੀ।
ਡੇਰਾਬੱਸੀ ਦੇ ਬੇੜਾ ਪਿੰਡ ਦੇ ਵਿੱਚ ਕਾਫੀ ਸਮੇਂ ਤੋਂ ਇਹ ਚੱਲ ਰਿਹਾ ਸੀਗਾ, ਜਿਹੜੀ ਪੁਲਿਸ ਨੂੰ ਤੇ ਐਕਸਾਈਜ਼ ਡਿਪਾਰਟਮੈਂਟ ਨੂੰ ਇਹਦੀ ਇਨਫੋਰਮੇਸ਼ਨ ਸੀ। ਜਦ ਰੇਡ ਕੀਤੀ ਗਈ ਤਾਂ ਕਾਫੀ ਚੀਜ਼ਾਂ ਰਿਕਵਰ ਵੀ ਕੀਤੀ ਗਈ ਹੈ। ਹਾਲਾਂਕਿ ਹੁਣ ਜਿਹੜੇ ਵੀ ਇਹ ਕਰਦੇ ਸੀਗੇ, ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਹੋਰ ਵੀ ਕੌਣ-ਕੌਣ ਲੋਕ ਇਹਦੇ ਸ਼ਾਮਿਲ ਹੈ, ਕਿੱਥੇ-ਕਿੱਥੇ ਅੱਗੇ ਸਪਲਾਈ ਹੁੰਦੀ ਸੀ, ਇਹ ਸਾਰੀ ਚੀਜ਼ ਜਿਹੜੀ ਚੇਨ ਹੈ, ਇਸ ਨੂੰ ਹੁਣ ਬ੍ਰੇਕ ਕਰਨ ਦੀ ਤਿਆਰੀ ਹੈ ਐਕਸਾਈਜ਼ ਡਿਪਾਰਟਮੈਂਟ ਵੱਲੋਂ।
ਜਦੋਂ ਤੱਕ ਐਕਸਾਈਜ਼ ਵਿਭਾਗ ਦੀ ਟੀਮ ਇੱਥੇ ਪਹੁੰਚੀ, ਸ਼ਰਾਬ ਬਣਾਉਣ ਵਾਲੇ ਮੌਕੇ ਤੋਂ ਫਰਾਰ ਹੋ ਚੁੱਕੇ ਸਨ। ਐਕਸਾਈਜ਼ ਵਿਭਾਗ ਦੀ ਟੀਮ ਨੇ ਇੱਥੋਂ ਕਰੀਬ ਢਾਈ ਹਜ਼ਾਰ ਲੀਟਰ ਲਾਹਣ ਤੇ ਨਜਾਇਜ਼ ਸ਼ਰਾਬ ਬਰਾਮਦ ਕੀਤੀ ਹੈ।
ਤਲਾਸ਼ੀ ਦੌਰਾਨ ਸਾਨੂੰ ਇੱਕ ਤਰਪਾਲ ਦੱਬੀ ਹੋਈ ਮਿਲੀ ਅਤੇ ਇਸ ਤੋਂ ਇਲਾਵਾ ਸਾਰਾ ਸ਼ਰਾਬ ਬਣਾਉਣ ਦਾ ਸਮਾਨ ਅਤੇ ਦੋ ਕੈਨੀਆਂ, ਜਿਨ੍ਹਾਂ ਵਿੱਚ ਲਾਹਣ ਹੈ ਤਕਰੀਬਨ ਵੀਹ ਲੀਟਰ ਅਤੇ ਜਿਹੜੀ ਤਰਪਾਲ ਹੈਗੀ ਆ ਉਹ ਲਗਭਗ ਦੋ ਹਜ਼ਾਰ ਲੀਟਰ ਸੀਗੀ। ਅਤੇ ਉਹ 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 ਸਰਚ ਹੋਰ ਵੀ ਕਰ ਰਹੇ ਹਾਂ ਹਜੇ ਅਤੇ ਬੰਦਾ ਮੌਕੇ ਤੋਂ ਫਰਾਰ ਹੋ ਗਿਆ।
ਸੰਗਰੂਰ ਜ਼ਹਿਰੀਲੀ ਸ਼ਰਾਬ ਮਾਮਲੇ ਤੋਂ ਬਾਅਦ ਪੰਜਾਬ ਪੁਲਿਸ ਤੇ ਐਕਸਾਈਜ਼ ਵਿਭਾਗ ਦੀ ਟੀਮ ਨੇ ਨਜਾਇਜ਼ ਸ਼ਰਾਬ ਦੇ ਖਿਲਾਫ ਮੁਹਿੰਮ ਛੇੜੀ ਹੋਈ ਹੈ। ਜਗ੍ਹਾ ਜਗ੍ਹਾ ਛਾਪੇਮਾਰੀਆਂ ਕੀਤੀਆਂ ਜਾ ਰਹੀਆਂ ਨੇ, ਨਜਾਇਜ਼ ਸ਼ਰਾਬ ਬਣਾਉਣ ਦਾ ਸਮਾਨ ਜ਼ਬਤ ਕੀਤਾ ਜਾ ਰਿਹਾ ਹੈ ਤੇ ਮੁਲਜ਼ਮਾਂ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ।
ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਹੋਰ ਵੀ ਕਈ ਥਾਵਾਂ ਤੇ ਜਿੱਥੇ-ਜਿੱਥੇ ਮਿਲ ਰਿਹਾ, ਉੱਥੇ ਰੇਡ ਕੀਤੀ ਜਾ ਰਹੀ ਹੈ ਤੇ ਲੋਕਾਂ ਦੀ ਗ੍ਰਿਫਤਾਰੀ ਵੀ ਕਰਨ ਦੀ ਜਿਹੜੀ ਗੱਲ ਹੈ, ਉਹ ਕੀਤੀ ਜਾ ਰਹੀ ਹੈ। ਡੇਰਾਬੱਸੀ ਤੋਂ ਕੈਮਰਾਮੈਨ ਅਮਨਦੀਪ ਸਿੰਘ ਨਾਲ ਮਨੋਜ ਰਾਠੀ, news18 punjab.
ਤੇ ਫਾਜ਼ਿਲਕਾ ਫਿਰੋਜ਼ਪੁਰ ਰੋਡ ਤੇ ਲਾਲੋਵਾਲੀ ਪਿੰਡ ਦੇ ਨੇੜੇ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ 'ਚ ਦੋ ਲੋਕਾਂ ਦੀ ਮੌਤ ਹੋ ਗਈ, ਦੋ ਗੰਭੀਰ ਜ਼ਖਮੀ ਹੋ ਗਏ।
ਸੜਕ ਦੇ ਇੱਕ ਪਾਸੇ ਨੁਕਸਾਨੀ ਗਈ ਕਾਰ ਹੈ ਤਾਂ ਦੂਜੇ ਪਾਸੇ ਕੈਂਟਰ ਹੈ। ਦੋਵਾਂ ਦੀ ਹਾਲਤ ਵੇਖ ਕੇ ਅੰਦਾਜ਼ਾ ਲੱਗਦਾ ਹੈ ਕਿ ਹਾਦਸਾ ਕਿੰਨਾ ਭਿਆਨਕ ਹੋਏਗਾ। ਟੱਕਰ ਇੰਨੀ ਭਿਆਨਕ ਸੀ ਕਿ ਕਾਰ ਦੇ ਪਰਖੱਚੇ ਉੱਡ ਗਏ। ਭਿਆਨਕ ਹਾਦਸੇ 'ਚ ਕਾਰ ਸਵਾਰ ਦੋ ਲੋਕਾਂ ਦੀ ਮੌਤ ਹੋ ਗਈ, ਜਦਕਿ ਤੀਜਾ ਸ਼ਖਸ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਇਆ ਹੈ। ਜਿਸ ਟੈਂਕਰ ਨਾਲ ਕਾਰ ਦੀ ਟੱਕਰ ਹੋਈ ਹੈ, ਉਸ ਦੇ ਵਿੱਚ ਕਿੰਨੂ ਲੱਦਿਆ ਹੋਇਆ ਸੀ ਅਤੇ ਅਬੋਹਰ ਤੋਂ ਅੰਮ੍ਰਿਤਸਰ ਜਾ ਰਿਹਾ ਸੀ, ਜਦਕਿ ਕਾਰ ਜਲਾਲਾਬਾਦ ਤੋਂ ਫਾਜ਼ਿਲਕਾ ਜਾ ਰਹੀ ਸੀ।
ਕਰੀਆ ਮੈਂ ਤਾਂ ਆਦੀ ਸਾਈਡ ਤੇ ਸੀਗਾ ਤੇ ਟਰਾਲਾ ਖੜਾ ਸੀ, ਉਹਨਾਂ ਨੇ ਓਵਰਟੇਕ ਕੀਤਾ, ਓਵਰਟੇਕ ਕਰਕੇ ਬਸ ਲਿਆ ਕੇ ਮੇਰੇ ਸਾਹਮਣੇ ਕੀਤੀ। ਗੱਡੀ ਦਾ ਕੋਈ ਪਤਾ ਨਹੀਂ ਲੱਗਿਆ ਜੀ ਕਿਹੜੀ ਸੀ। ਮੈਂ ਅਬੋਹਰ ਤੋਂ ਕਿੰਨੂ ਭਰਿਆ ਸੀ ਤੇ ਆਪਣਾ ਅੰਮ੍ਰਿਤਸਰ ਤੇ ਬਟਾਲਾ ਜਾ ਰਿਹਾ ਸੀ ਕਿੰਨੂ ਭਰ ਕੇ।
ਤੇ ਗੱਡੀ ਜਲਾਲਾਬਾਦ ਤੋਂ ਆ ਰਹੀ ਸੀ ਤੇ ਸਿੱਧੀ ਮਤਲਬ ਕਿ ਇੱਥੇ ਇਹ ਲੋਡ ਕਰਦੇ ਪਏ ਸੀ ਸੀਮੈਂਟ ਟਰਾਲੇ 'ਚ, ਉਹਦੇ ਨਾਲ ਸਿੱਧਾ ਕੀ ਟੱਕਰ ਉਹਦੇ ਨਾਲ ਹੋਈ ਹੈ। ਉੱਥੇ ਉਹਦੇ ਨਾਲ ਵੱਜ ਕੇ ਗੱਡੀ ਸਿੱਧੀ ਘੋੜੇ ਥੱਲੇ ਜਾ ਵੜੀ ਤੇ ਇਸ ਕਰਕੇ ਇਹ ਭਾਜੀ ਹਾਦਸਾ ਹੋਇਆ।
ਕਾਰਨ ਇਹ ਹੈ ਜੀ ਵੀ ਜਿਹੜਾ ਸੜਕ ਦੇ ਉੱਤੇ ਇਹ ਗੱਡੀ ਲੋਡ ਕਰਦੇ ਸੀਗੇ ਰਾਤ ਨੂੰ, ਬਾਰਾਂ ਦਾ ਟਾਈਮ ਸੀਗਾ, ਕਿਤੇ ਇਹ ਵਿਚਾਰੇ ਕਿੱਧਰੋਂ ਉੱਧਰੋਂ ਆਏ ਆ, ਨਹੀਂ ਪਤਾ ਲੱਗਿਆ। ਪਹਿਲਾਂ ਕੈ- ਕੈਂਟਰ ਨਾਲ ਕਾਰ ਟਕਰਾਈ ਇਹਨਾਂ ਦੀ, ਕੈਂਟਰ ਤੋਂ ਵੱਜ ਕੇ ਫਿਰ ਇੱਧਰ ਹੋਈ ਏ, ਤੇ ਜਿਹਦੇ ਕਾਰਨ ਇਹਨਾਂ ਦੀ ਦੋ ਜਣਿਆਂ ਦੀ ਮੌਤ ਹੋ ਗਈ ਏ, ਇੱਕ ਜ਼ਖਮੀ ਪਿਆ, ਕੈਂਟਰ ਚਾਲਕ ਵੀ ਜ਼ਖਮੀ ਪਿਆ।
ਸਥਾਨਕ ਲੋਕਾਂ ਦੇ ਮੁਤਾਬਿਕ ਕੱਲ ਵੀ ਇੱਥੇ ਇੱਕ ਭਿਆਨਕ ਹਾਦਸਾ ਹੋਇਆ। ਇੱਕ ਮਵੇਸ਼ੀ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਟਰੱਕ ਇੱਕ ਦਰਖਤ ਨਾਲ ਜਾ ਟਕਰਾਇਆ ਅਤੇ ਪਲਟ ਗਿਆ। ਉਸ ਹਾਦਸੇ ਦੇ ਵਿੱਚ ਟਰੱਕ ਡਰਾਈਵਰ ਦੀ ਮੌਤ ਹੋ ਗਈ ਸੀ। ਤਾਂ ਮੌਕੇ ਤੇ ਉਸੇ ਟਰੱਕ ਤੋਂ ਇੱਕ ਦੂਜੇ ਟਰੱਕ ਦੇ ਵਿੱਚ ਸੀਮੈਂਟ ਦੀਆਂ ਬੋਰੀਆਂ ਲੱਦੀਆਂ ਜਾ ਰਹੀਆਂ ਸਨ। ਉਸੇ ਦੌਰਾਨ ਤੇਜ਼ ਰਫ਼ਤਾਰ ਕਾਰ ਨੇ ਟੈਂਕਰ ਦੇ ਵਿੱਚ ਜ਼ੋਰਦਾਰ ਟੱਕਰ ਮਾਰੀ। ਹਾਦਸੇ ਤੋਂ ਬਾਅਦ ਮੌਕੇ ਤੇ ਪਹੁੰਚੀ ਸੜਕ ਸੁਰੱਖਿਆ ਫੋਰਸ ਨੇ ਸਾਰੇ ਜ਼ਖਮੀਆਂ ਨੂੰ ਇਲਾਜ ਦੇ ਲਈ ਹਸਪਤਾਲ 'ਚ ਭਰਤੀ ਕਰਾਇਆ, ਜਿੱਥੇ ਦੋ ਲੋਕਾਂ ਦੀ ਮੌਤ ਹੋ ਗਈ ਹੈ। ਹਾਦਸੇ 'ਚ ਗੰਭੀਰ ਰੂਪ ਨਾਲ ਜ਼ਖਮੀ ਇੱਕ ਕਾਰ ਸਵਾਰ ਨੂੰ ਲੁਧਿਆਣਾ ਰੈਫਰ ਕਰ ਦਿੱਤਾ ਗਿਆ ਹੈ, ਜਦਕਿ ਇੱਕ ਟਰੱਕ ਡਰਾਈਵਰ ਨੂੰ ਫਰੀਦਕੋਟ ਰੈਫਰ ਕੀਤਾ ਗਿਆ ਹੈ।
ਚੋਂ ਮਤਲਬ ਦੋ ਬੰਦਿਆਂ ਦੀ ਡੈਥ ਹੋ ਗਈ ਹੈ ਤੇ ਜਿਹੜਾ ਟੈਂਪੋ ਵਾਲਾ ਸੀ ਉਹਦੇ ਵੀ ਸੱਟਾਂ ਲੱਗੀਆਂ ਤੇ ਕਾਰ ਵਾਲੇ ਚ ਮਤਲਬ ਵੀ ਜਿਹੜੇ ਦੋ ਦੇ ਨਾਲ ਹੋਰ ਸੀ ਇੱਕ ਬੰਦਾ, ਉਹਦੇ ਸੱਟਾਂ ਲੱਗੀ।
ਹਾਦਸੇ 'ਚ ਜਿਨ੍ਹਾਂ ਦੋ ਨੌਜਵਾਨਾਂ ਦੀ ਮੌਤ ਹੋਈ ਹੈ, ਉਹ ਝੋਟੀਆਂ ਵਾਲੀ ਅਤੇ ਜੰਡਵਾਲਾ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ। ਮ੍ਰਿਤਕਾਂ ਦੇ ਪਰਿਵਾਰਕ ਮੈਂਬਰਾਂ ਨੂੰ ਹਾਦਸੇ ਦੀ ਸੂਚਨਾ ਦੇ ਦਿੱਤੀ ਗਈ ਹੈ ਅਤੇ ਪੁਲਿਸ ਮਾਮਲੇ ਦੀ ਅੱਗੇ ਜਾਂਚ ਕਰ ਰਹੀ ਹੈ।
ਇਸ ਦਰਦਨਾਕ ਹਾਦਸੇ ਤੋਂ ਬਾਅਦ ਜਿਹੜਾ ਹੈ ਉਹਨਾਂ ਜਿਹੜਾ ਪਿੰਡ ਦੇ ਅੰਦਰ ਸ਼ੋਕ ਦੀ ਲਹਿਰ ਹੈ। ਫਿਲਹਾਲ ਅ, ਪੁਲਿਸ ਨੇ ਅ, ਮਾਮਲਾ ਜਿਹੜਾ ਹੈ ਇਸ ਹਾਦਸੇ ਦੀ ਜਿਹੜੀ ਹੈ ਜਾਂਚ ਸ਼ੁਰੂ ਕਰ ਦਿੱਤੀ ਹੈ। ਪੋਸਟਮਾਰਟਮ ਦੇ ਲਈ ਨੌਜਵਾਨਾਂ ਦੀਆਂ ਜਿਹੜੀਆਂ ਲਾਸ਼ਾਂ ਨੇ ਉਹ ਫਾਜ਼ਿਲਕਾ ਦੇ ਸਿਵਲ ਹਸਪਤਾਲ ਵਿੱਚ ਰਖਾਈਆਂ ਗਈਆਂ ਨੇ। ਪ੍ਰਦੀਪ ਕੁਮਾਰ, news eighteen, Fazilka.
ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਬਰਨਾਲਾ ਚੰਡੀਗੜ੍ਹ ਨੈਸ਼ਨਲ ਹਾਈਵੇ ਦੀ ਤਸਵੀਰ, ਜਿੱਥੇ ਨਸ਼ੇ 'ਚ ਧੁੱਤ ਇੱਕ ਟਰੱਕ ਡਰਾਈਵਰ ਨੇ ਕਿਸ ਤਰ੍ਹਾਂ ਇੱਕ ਮੋਟਰਸਾਈਕਲ ਸਵਾਰ ਨੂੰ ਕੁਚਲ ਦਿੱਤਾ। ਬੇਕਾਬੂ ਟਰੱਕ ਓਵਰਬ੍ਰਿਜ ਤੇ ਪਲਟ ਗਿਆ, ਜਿਸ ਦੀ ਚਪੇਟ 'ਚ ਮੋਟਰਸਾਈਕਲ ਸਵਾਰ ਆ ਗਿਆ।
ਆ ਦੇਖ ਲਓ ਜੀ, ਟਰੱਕ ਕਿਵੇਂ ਗੇੜੇ ਮਾਰਦਾ ਜਾਂਦਾ ਹੈਗਾ, ਆਠੇ ਪਾਉਂਦਾ, ਫਿਰ ਕਹਿੰਦੇ ਟਰੱਕਾਂ ਦਾ ਕਸੂਰ ਨਹੀਂਗਾ।
ਉਹ ਪਲਟ ਗਿਆ ਓਏ, ਉਹ ਮੁੰਡਾ ਮਾਰਤਾ ਓਏ, ਉਹ ਮੇਰਾ ਓਏ, ਉਹ ਮੁੰਡਾ ਮਾਰਤਾ ਉਹ ਡਾਕਟਰ ਸਾਹਿਬ।
ਬਰਨਾਲਾ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਬਾਰਾਂ ਟਾਇਰਾਂ ਵਾਲੇ ਇਸ ਟਰੱਕ ਨੂੰ ਧਿਆਨ ਦੇ ਨਾਲ ਦੇਖੋ।
ਧਿਆਨ ਰੱਖੋ, ਦੇਖੋ ਬਾਈ, ਦੇਖੋ ਜੀ, ਦੇਖੋ, ਠੀਕ ਹੈ ਜੀ।
ਫੋਰ ਲੇਨ ਹਾਈਵੇ ਤੇ ਇਸ ਟਰੱਕ ਦੇ ਛੇ ਟਾਇਰ ਹਵਾ 'ਚ ਝੂਲਦੇ ਹੋਏ ਦਿਖਾਈ ਦੇ ਰਹੇ ਨੇ। ਇਹ ਕੁਝ ਦੇਰ ਲਈ ਨਹੀਂ, ਬਲਕਿ ਕਰੀਬ ਦਸ ਕਿਲੋਮੀਟਰ ਤੱਕ ਇਹ ਟਰੱਕ ਇਸੇ ਤਰ੍ਹਾਂ ਚੱਲਦਾ ਰਿਹਾ। ਹਾਈਵੇ ਤੇ ਇਹ ਟਰੱਕ ਬੇਕਾਬੂ ਹੋ ਗਿਆ ਤੇ ਮੋਟਰਸਾਈਕਲ ਦੇ ਉੱਤੇ ਜਾ ਡਿੱਗਿਆ। ਮੋਟਰਸਾਈਕਲ ਇਸ ਟਰੱਕ ਦੇ ਹੇਠਾਂ ਦਬ ਗਿਆ ਤੇ ਮੋਟਰਸਾਈਕਲ ਸਵਾਰ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ।
ਵੀ ਉੱਨੀ ਐਚ ਨੱਬੇ ਉੱਨੀ, ਇਹ ਬਾਰਾਂ ਚੱਕੀ ਦੇ ਡਰਾਈਵਰ ਹੈ ਜਸਪਾਲ son of Harchand Singh, ਵਾਸੀ ਸ਼ੇਰਗੜ੍ਹ ਦਾ ਸੀ। ਇਹ ਇਹਨੇ ਇੱਕ ਮੋਟਰਸਾਈਕਲ ਸਵਾਰ ਨੂੰ ਜਿਹੜਾ ਕੁਚਲਤਾ ਬੁਰੀ ਤਰ੍ਹਾਂ। ਉਹ ਅਸੀਂ ਹੁਣ ਜਿਹੜਾ ਮੋਟਰਸਾਈਕਲ ਹੈ ਜੀ ਤੇ ਜਿਹੜਾ ਡੈੱਡ ਬੋਡੀ ਆ ਉਹ ਥੱਲੇ ਆ, ਹੈਡਰੇ ਮੰਗਾ ਕੇ ਅਸੀਂ ਇਹ ਖਾਲ ਗੱਡੀ ਕਰਾ ਕੇ ਡੈੱਡ ਬੋਡੀ ਕੱਢ ਕੇ ਜਿਹੜੀ ਇਹ ਤੇ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਹਾਦਸੇ ਤੋਂ ਬਾਅਦ ਡੈੱਡ ਬਾਡੀ ਨੂੰ ਜੇਸੀਬੀ ਮਸ਼ੀਨ ਦੇ ਜ਼ਰੀਏ ਟਰੱਕ ਦੇ ਹੇਠਾਂ ਕੱਢਿਆ ਗਿਆ ਤੇ ਬਰਨਾਲਾ ਸਿਵਲ ਹਸਪਤਾਲ ਭੇਜਿਆ ਗਿਆ। ਮ੍ਰਿਤਕ ਦੀ ਪਛਾਣ ਪੱਠਲ ਪਿੰਡ ਦੇ ਮਨਪ੍ਰੀਤ ਸਿੰਘ ਵਜੋਂ ਹੋਈ ਹੈ। ਪੁਲਿਸ ਦੇ ਮੁਤਾਬਕ ਟਰੱਕ ਦੇ ਡਰਾਈਵਰ ਦਾ ਨਾਮ ਜਸਪਾਲ ਸਿੰਘ ਹੈ, ਜੋ ਨਸ਼ੇ ਦੀ ਹਾਲਤ ਦੇ ਵਿੱਚ ਰੋਂਗ ਸਾਈਡ ਤੇ ਟਰੱਕ ਚਲਾ ਰਿਹਾ ਸੀ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਜਾਂਚ ਤੋਂ ਬਾਅਦ ਹੀ ਦੋਸ਼ੀ ਦੇ ਖਿਲਾਫ ਸਖਤ ਕਾਰਵਾਈ ਦੀ ਗੱਲ ਕਹੀ ਗਈ ਹੈ। ਬਰਨਾਲਾ ਤੋਂ ਆਸ਼ੀਸ਼ ਸ਼ਰਮਾ ਦੀ ਰਿਪੋਰਟ, news18 punjab.